ਇਲਾਕੇ ਦੇ ਕੌਂਸਲਰ ਨੇ ਸ਼ਮਸ਼ੇਰ ਸਿੰਘ ਸੰਧੂ ਹੋਣੀ, ਜਿਹੜਾ ਇਲਾਕੇ 'ਚ ਲਗਾਤਾਰ ਲੋਕਾਂ ਦੇ ਕੰਮ ਕਰ ਰਹੇ ਨੇ ਤੇ ਮੌਜੂਦਾ ਕੌਂਸਲਰ ਨੇ, ਤਾਂ ਸਾਰੀ ਗੱਲਬਾਤ ਕਰਾਂਗੇ। ਅੱਜ ਕੈਂਪ ਵੀ ਲਾਇਆ ਗਿਆ ਵਿਸ਼ੇਸ਼ ਤੌਰ ਤੇ ਤੇ ਇਲਾਕੇ ਦੇ ਵਿੱਚ ਵਿਕਾਸ ਕਾਰਜ ਦੇ ਵੀ ਜਿਹੜੇ ਕੰਮ ਆ ਉਹ ਅੰਮ੍ਰਿਤਸਰ ਮੇਅਰ, ਨਗਰ ਨਿਗਮ ਕਮਿਸ਼ਨਰ ਵੱਲੋਂ ਵੀ ਸ਼ੁਰੂ ਕੀਤੇ ਗਏ ਨੇ। ਤਾਂ ਤਮਾਮ ਸਾਰੀ ਗੱਲਬਾਤ ਕਰਾਂਗੇ, ਜਿਹੜਾ ਵਿਕਾਸ ਕਾਰਜ ਹੈ ਉਹ ਕਿੱਥੋਂ ਤੱਕਰ ਪੁੱਜਾ ਤੇ ਕਦੋਂ ਸ਼ੁਰੂ ਹੋਵੇਗਾ ਇਲਾਕੇ ਦੇ ਵਿੱਚ। ਤਾਂ ਕੌਂਸਲਰ ਨੇ, ਇਹਨਾਂ ਨੂੰ ਪਲ ਪਲ ਦੀ ਰਿਪੋਰਟ ਆ, ਤਾਂ ਗੱਲਬਾਤ ਕਰਾਂਗੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਤਾਂ ਲੋਕ ਵੀ ਅੱਜ ਦੇਖੋ ਅ, ਜਿਹੜੇ ਆਪਣੇ ਕੰਮ ਇਲਾਕੇ ਦੇ ਜਿਹੜੇ ਕਰਵਾਉਣ ਲਈ ਇੱਥੇ ਪਹੁੰਚੇ ਹੋਏ ਨੇ, ਤਾਂ ਜਿਹੜੇ ਮੌਜੂਦਾ ਕੌਂਸਲਰ ਵੀ ਨੇ ਉਹ ਵੀ ਵਿੱਚ ਇਸ ਵਕਤ ਨਾਲ ਮੌਜੂਦ ਨੇ। ਤਾਂ ਗੱਲਬਾਤ ਕਰਾਂਗੇ ਸਾਰੀ ਉਹਨਾਂ ਨਾਲ ਵੀ ਕਿਸ ਤਰ੍ਹਾਂ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਵਾਰਡ ਦੇ ਵਿੱਚ, ਜਿਹੜੇ ਤਰ੍ਹਾਂ ਤਰ੍ਹਾਂ ਦੇ ਕੈਂਪ ਹੈ ਉਹ ਕਿੱਥੇ ਤੇ ਕਦੋਂ ਕਦੋਂ ਜਿਹੜੇ ਲਗਾਏ ਜਾ ਰਹੇ ਨੇ, ਤਾਂ ਗੱਲਬਾਤ ਕਰਾਂਗੇ। ਤਾਂ ਸ਼ਮਸ਼ੇਰ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਇਲਾਕੇ ਦੇ ਵਿੱਚ ਵਾਰਡ ਦੇ ਵਿੱਚ ਲਗਾਤਾਰ ਲਗਾਤਾਰ ਜਿਹੜੇ ਕੰਮ ਕਰਵਾਏ ਜਾ ਰਹੇ ਆ, ਤਾਂ ਕਿਸ ਤਰ੍ਹਾਂ ਵੇਖਦੇ ਹੋ ਅੱਜ ਜਿਹੜੇ ਕੈਂਪ ਵੀ ਲਾਇਆ ਗਿਆ?
ਚਲੋ ਕੋਈ ਨਹੀਂ, ਹਾਂ ਹਾਂਜੀ।
ਕਿਸ ਤਰ੍ਹਾਂ ਵੇਖਦੇ ਜਿਹੜਾ ਅੱਜ ਕੈਂਪ ਵੀ ਲਾਇਆ ਗਿਆ ਲੋਕਾਂ ਦੇ ਕੰਮ?
ਪਹਿਲਾਂ ਤਾਂ ਇਲਾਕਾ ਵਾਸੀਆਂ ਸਾਰਿਆਂ ਨੂੰ ਬਹੁਤ ਬਹੁਤ ਪਿਆਰੀ ਸਤਿ ਸ੍ਰੀ ਅਕਾਲ ਜੀ। ਵੇਖੋ ਜੀ, ਜਿਹੜਾ ਕੈਂਪ ਅੱਜ ਆਧਾਰ ਕਾਰਡ ਦਾ ਲੱਗਾ, ਇਲਾਕੇ ਦੇ ਵਿੱਚ ਬੜੇ ਚਿਰ ਦੀ ਮੁਸ਼ਕਲ ਚੱਲ ਰਹੀਆਂ ਨੇ। ਆਧਾਰ ਕਾਰਡ ਹੋ ਗਿਆ, ਵੋਟਰ ਕਾਰਡ ਹੋ ਗਿਆ, ਤੇ ਅੱਜ ਤੋਂ ਪਹਿਲਾ ਦਿਨ ਅੱਜ ਸ਼ੁਰੂ ਤੇ ਲਗਾਤਾਰ ਹੀ ਕੈਂਪ ਲੱਗੇਗਾ। ਹਫਤੇ 'ਚ ਮੰਨ ਲਓ ਇੱਕ ਦਿਨ ਆਧਾਰ ਕਾਰਡ ਦਾ ਤੇ ਐਤਵਾਰ ਜਿਹੜਾ ਵੋਟਰ ਕਾਰਡ ਦਾ ਕੈਂਪ ਲੱਗੇਗਾ, ਕਿਉਂਕਿ ਜਿੱਥੇ ਜਾਈਦਾ ਸੀ ਬੜੀ ਇਸ ਚੀਜ਼ ਦੀ ਮੁਸ਼ਕਲ ਆਉਣ ਡਈ ਸੀ ਵੀ ਜੇ ਕਿਸੇ ਨੂੰ ਦੂਰ ਜਾਣਾ ਪੈਂਦਾ ਸੀ ਵੀ ਵੋਟਰ ਕਾਰਡ, ਆਧਾਰ ਕਾਰਡ ਦਾ ਬਟਾਲਾ ਰੋਡ ਜਾਣਾ ਪੈਂਦਾ ਸੀ, ਲੋਕੀ ਖੱਜਲ ਖਰਾਬ ਹੁੰਦੇ ਸੀ। ਉਸ ਚੀਜ਼ ਨੂੰ ਸੋਚ ਕੇ ਆਖਿਆ ਵੀ ਸਾਡੀ ਟੀਮ ਨੇ ਵੀ ਆਪਾਂ ਵੀ ਇਹ ਕੰਮ ਜ਼ਰੂਰ ਕਰੀਏ ਕਰਨਾ।
ਕਿਹੜੇ ਕਿਹੜੇ ਕੰਮ ਜਿਹੜੇ ਇਲਾਕੇ ਤੁਹਾਡੇ ਵੱਲੋਂ ਕਰ- ਕਰਵਾਏ ਜਾ ਰਹੇ?
ਇਲਾਕੇ ਦੇ ਵਿੱਚ ਕੰਮ ਤੇ ਜੇ ਕਾਫੀ ਹੋਣ ਵਾਲੇ ਕੰਮ ਸਗੋਂ ਹੁਣ ਸ਼ੁਰੂ ਹੋਣ ਲੱਗੇ ਆ। ਮੰਨ ਲਓ ਹਫਤੇ ਦੇ ਵਿੱਚ ਵਿੱਚ ਜਿਸ ਤਰ੍ਹਾਂ ਵੀ ਮੇਅਰ ਸਾਹਿਬ ਦਾ ਸਦਕਾ, ਐਮ ਐਲ ਏ ਸਾਹਿਬ ਡਾਕਟਰ ਜਸਵੀਰ ਸਿੰਘ ਸੰਧੂ ਤੇ ਡਿਪਟੀ ਮੇਅਰ ਸਾਹਿਬ ਸਾਰੇ ਰਲ ਕੇ ਅਸੀਂ ਸਾਡੀ ਮੀਟਿੰਗ ਵੀ ਕੱਲ੍ਹ ਹੋਈ ਚੁੱਕੀ ਆ ਵੀ ਕੰਮ ਜਿਹੜੇ ਜਿਹੜੇ ਹੈਗੇ ਉਹ ਤਾਂ ਜਲਦੀ ਤੋਂ ਜਲਦੀ ਸ਼ੁਰੂ ਕਰਾਈਏ ਇਹਨਾਂ ਨੂੰ।
ਤੇ ਕਿੰਨੀਆਂ ਕੁ ਗਲੀਆਂ ਨੇ ਬਣਨ ਵਾਲੀਆਂ ਤੇ ਐਸਟੀਮੇਟ ਕਿੰਨਾ ਕੁ ਦਿੱਤਾ ਗਿਆ ਤੁਹਾਡੇ ਵੱਲੋਂ?
ਐਸਟੀਮੇਟ ਵੇਖੋ ਹੁਣ ਸਿੱਧੇ ਸਿੱਧੇ ਪੈਸੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਰਕਾਰ ਫੰਡ ਪਾਈ ਜਾਂਦੀ ਉਸੇ ਉਸੇ ਤਰ੍ਹਾਂ ਹੁਣ ਕੰਮ ਸ਼ੁਰੂ ਹੋਣ ਲੱਗੇ। ਹੁਣ ਫੰਡ ਫੇਰ ਆ ਗਏ ਨੇ ਤੇ ਗਲੀਆਂ ਕਾਫੀ ਬਣਨ ਵਾਲੀਆਂ ਨੇ, ਜਿਹੜੀਆਂ ਅੱਜ ਤੋਂ ਤੀਹ ਤੀਹ ਚਾਲੀ ਚਾਲੀ ਸਾਲ ਪਿਛਲੀਆਂ ਸਰਕਾਰਾਂ ਰਹੀਆਂ, ਕੱਚੀਆਂ ਗਲੀਆਂ ਜੇ ਬਣਨ ਵਾਲੀਆਂ ਨੇ। ਬਾਕੀ ਸੀਵਰਾਂ ਦੇ ਢੱਕਣ ਆ, ਉਹਨਾਂ ਦੇ ਪੈਸੇ ਆਏ ਆ, ਚੈਂਬਰ ਠੀਕ ਕਰਾਉਣੇ ਆ, ਵਾਟਰ ਸਪਲਾਈ ਪੈਣ ਵਾਲੀ, ਕੰਮ ਤੇ ਕਾਫੀ ਹੋਣ ਵਾਲੇ ਆ, ਪਰ ਸਹਿਜੇ ਸਹਿਜੇ ਹੁਣ ਸਾਰੇ ਹੀ ਕਰਨ ਲੱਗੇ ਸ਼ੁਰੂ।
ਕੋਈ ਗਲੀਆਂ ਬਣੀਆਂ ਕਿ ਸਾਰੀਆਂ ਗਲੀਆਂ ਬਣਨ ਵਾਲੀਆਂ?
ਨਹੀਂ ਨਹੀਂ, ਕੁਛ ਬਣੀਆਂ ਗਲੀਆਂ ਕੋਈ ਅੱਜ ਤੋਂ ਸਰਕਾਰ ਆਈ ਨੂੰ ਚਾਰ ਸਾਲ ਹੋ ਗਏ, ਕਾਫੀ ਗਲੀਆਂ ਬਣੀਆਂ ਨੇ। ਬਾਕੀ ਹੁਣ ਹੁਣ ਕਾਰਪੋਰੇਸ਼ਨ ਬਣ ਗਈ, ਹੁਣ ਜਿਹੜੇ ਕੰਮ ਕਾਰਪੋਰੇਸ਼ਨ ਥਰੂ ਹੋਣੇ ਆ। ਤੇ ਮੇਰੇ ਹਿਸਾਬ ਨਾਲ ਜੇ ਮੇਰੇ ਇਲਾਕੇ 'ਚ ਜੇ ਗੁਰੂ ਨਾਨਕਪੁਰੇ ਦੇ ਵਿੱਚ ਤੇ ਇੱਥੇ ਆਪਣੇ ਲਾਈਏ ਵਾਰਡ ਦੇ ਕੋਈ ਪੱਚੀ ਤੀਹ ਗਲੀਆਂ ਜੇ ਕੱਚੀਆਂ ਹੀ ਬਣਨ ਵਾਲੀਆਂ ਜੇ।
ਕਿੰਨੀਆਂ ਗਲੀਆਂ ਹੋਰ ਰਹਿ ਗਈਆਂ ਬਣਨ ਵਾਲੀਆਂ?
ਹਾਂ, ਅਤੇ ਉਹ ਹੁਣ ਬਸ ਕੰਮ ਸ਼ੁਰੂ ਹੋਣ ਲੱਗੇ ਆ ਅਤੇ ਸਾਰੇ ਕੰਮ ਆਪਾਂ ਕਰਾਉਣੇ ਆ। ਬਾਕੀ ਇਹ ਜੀ ਕੂੜੇ ਦੀ ਸਮੱਸਿਆ ਸੀ ਜਿਹੜੀ ਸਾਡੀ, ਉਹ ਸਾਡੀ ਕੱਲ੍ਹ ਮੇਅਰ ਸਾਹਿਬ ਨਾਲ ਮੀਟਿੰਗ ਹੋ ਗਈ ਆ ਅਤੇ ਉਹ ਅੱਜ ਤੋਂ ਜਿਹੜੀ ਆ ਲਿਫਟਿੰਗ ਜਿਹੜੀ ਸ਼ੁਰੂ ਹੋ ਗਈ ਆ। ਅਤੇ ਸਾਡੀ ਜਿਹੜੀ ਪਹਿਲੀ ਕੰਪਨੀ ਸੀ, ਉਹਦਾ ਠੇਕਾ ਸੀ, ਉਹਨਾਂ ਨੇ ਇੱਕ ਦੋ ਦੋ ਮਹੀਨੇ ਪਹਿਲਾਂ ਹੀ ਆਪਣਾ ਵੀ ਬੰਦ ਕਰਤੀਆਂ ਗੱਡੀਆਂ, ਉਹਦੇ ਕਰਕੇ ਜਿਹੜੀ ਸ਼ਹਿਰ ਦੇ ਵਿੱਚ ਮੁਸ਼ਕਲ ਆ ਗਈ ਬਹੁਤ ਜ਼ਿਆਦਾ। ਅਤੇ ਅੱਜ ਤੋਂ ਸ਼ੁਰੂ ਹੋ ਗਈਆਂ ਨੇ, ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਨਵੀਆਂ ਗੱਡੀਆਂ ਵੀ ਜਿਹੜੀਆਂ ਆ ਰਹੀਆਂ ਨੇ। ਅਤੇ ਕੂੜੇ ਦੀ ਜਿਹੜੀ ਪ੍ਰੋਬਲਮ ਉਹ ਹੋ ਜਾਏਗੀ, ਸੀਵਰ ਦੀ ਪ੍ਰੋਬਲਮ ਚੱਲਣ ਦੀ ਸ਼ਹਿਰ ਦੇ ਵਿੱਚ, ਉਹ ਵੀ ਅੱਜ ਤੋਂ ਮੋਟਰਾਂ ਖਰਾਬ ਸੀ, ਚੱਲ ਪਈਆਂ ਨੇ। ਉਹ ਵੀ ਅੱਜ ਤੋਂ ਮੰਨ ਲਾ ਵੀ ਇੱਕ ਦੋ ਦਿਨਾਂ ਸਾਰੀ ਕੋਈ ਕੰਪਲੇਂਟ ਨਾ ਸੀਵਰ ਦੀ ਨਾ ਕੂੜੇ ਦੀ ਕੋਈ ਇਲਾਕੇ 'ਚ ਨਹੀਂ ਰਹੇਗੀ।
ਇਲਾਕੇ 'ਚ ਪਤਾ ਲੱਗਾ ਕਿ ਲੋਕ ਕਹਿੰਦੇ ਕਿ ਅ, ਕੌਂਸਲਰ ਸਰਕਾਰ ਦੇ ਅੱਗੇ ਫੰਡਾਂ ਤੇ ਕੰਮ ਕਰਦੇ ਸੀ, ਜਿਹੜੀ ਸ- ਸਰਕਾਰ ਵੱਲੋਂ ਸਹਿਯੋਗ ਕੀਤਾ ਜਾਂਦਾ, ਕਹਿੰਦੇ ਕੌਂਸਲਰ ਆਪਣੇ ਕੋਲੋਂ ਵੀ ਜਿਹੜੇ ਲੋਕਾਂ ਦੀ ਸੇਵਾ ਕਰ ਰਹੇ।
ਨਹੀਂ ਨਹੀਂ, ਵੇਖੋ ਜੀ, ਅਸੀਂ ਤਾਂ ਵੇਖੋ ਲੋਕਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਸ ਕੁਰਸੀ 'ਤੇ ਬਹਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਭਰਾਵਾਂ ਦਾ ਰਲ ਮਿਲ ਕੇ ਜਿਨ੍ਹਾਂ ਨੇ ਸਾਨੂੰ ਇੱਕ ਜ਼ਿੰਮੇਵਾਰੀਆਂ ਸੌਂਪੀਆਂ ਨੇ, ਜਿੱਥੇ ਵੀ ਕਰਨਾ ਫਿਰ ਕਰਨਾ ਪੈਂਦਾ ਵਾ, ਹਰ ਥਾਂ 'ਤੇ ਵੇਖਣਾ ਪੈਂਦਾ ਵਾ। ਸਰਕਾਰ ਵੀ ਸਾਡਾ ਬਹੁਤ ਸਾਥ ਦੇਣ ਡਈ ਆ। ਸਾਰੇ ਅੰਮ੍ਰਿਤਸਰ ਦੇ ਜਿੰਨੇ ਵੀ ਸਾਡੇ ਐਮ ਐਲ ਏ ਸਾਹਿਬ ਨੇ, ਸਾਰੇ ਮੇਅਰ ਸਾਹਿਬ ਨੇ, ਡਿਪਟੀ ਮੇਅਰ ਸਾਹਿਬ ਨੇ, ਸਾਰਿਆਂ ਦਾ ਸਹਿਯੋਗ ਸਾਨੂੰ ਬਹੁਤ ਵੀ ਜਿੱਦਾਂ ਕੌਂਸਲਰਾਂ ਨੂੰ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਆ, ਸਾਡੀਆਂ ਗੱਲਾਂ ਮੰਨਾਂ ਵੀ ਮੰਨਦੇ ਸਾਰੀਆਂ।
ਵਾਰਡ ਦੇ ਜਿਹੜੇ ਲੋਕ ਅੱਜ ਕੈਂਪ ਲਾਇਆ ਗਿਆ ਵੇਖ ਰਹੇ, ਕੀ ਕਹਿਣਾ ਮੈਸੇਜ ਦੇਣਾ ਚਾਹੁੰਦੇ ਆਪਣੇ ਲੋਕਾਂ ਨੂੰ?
ਮੈਂ ਇਹੋ ਕਹਿੰਦਾ ਵੀ ਕਿਸੇ ਨੂੰ ਮੁਸ਼ਕਲ ਨਹੀਂ ਇਲਾਕੇ ਦੇ ਵਿੱਚ ਆਉਣੀ ਚਾਹੀਦੀ। ਜੇ ਅਸੀਂ ਜ਼ਿੰਮੇਵਾਰੀ ਨਾਲ ਕੰਮ ਕਰਦੇ ਹਾਂ ਨਾ, ਅਤੇ ਸਾਡੀ ਮੇਰੀ ਪੂਰੀ ਟੀਮ ਰਾਤ ਦਿਨ ਸਾਡੇ ਨਾਲ ਲੱਗੀ ਆ। ਜਿੱਥੇ ਕੋਈ ਮੁਸ਼ਕਲ ਆ, ਜੇ ਕਿਸੇ ਨੂੰ ਮੁਸ਼ਕਲ ਹੈ ਤਾਂ ਅਸੀਂ ਇੱਕ ਦੂਜੇ ਨਾਲ ਸੰਪਰਕ ਦੇ ਵਿੱਚ ਆਣ ਕੇ ਉਸ ਮੁਸ਼ਕਲ ਦਾ ਹੱਲ ਕਰਦੇ ਹਾਂ। ਅੱਜ ਵੀ ਸਾਰੀ ਟੀਮ ਮਿਲ ਕੇ ਅਸੀਂ ਇਸੇ ਚੀਜ਼ ਦਾ ਹੱਲ ਕੱਢਿਆ ਸੀ ਵੀ ਇਹ ਬਹੁਤ ਜ਼ਰੂਰੀ ਨੇ ਜਿਹੜੀਆਂ ਇਲਾਕੇ ਦੇ ਵਿੱਚ ਨਾ ਕਿਸੇ ਨੂੰ ਮੁਸ਼ਕਲ ਜਾਣਾ ਨਾ ਪਵੇ ਕਿਤੇ, ਇਹੋ ਸਹੂਲਤਾਂ ਦੇਵਾਂਗੇ।
ਇਹ ਸੀ ਸਾਡੇ ਨਾਲ ਵਾਰਡ ਤੋਂ ਕੌਂਸਲਰ ਸ਼ਮਸ਼ੇਰ ਸਿੰਘ ਸੰਧੂ ਹੁਣੀ, ਤਾਂ ਇਲਾਕੇ ਦੇ ਲੋਕ ਵੀ ਆ, ਉਹਨਾਂ ਨਾਲ ਵੀ ਅ, ਗੱਲਬਾਤ ਕਰਾਂਗੇ ਤਾਂ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਕਿ ਜਿਹੜੇ ਕੈਂਪ ਲਾਏ ਜਾ ਰਹੇ ਆ। ਤਾਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਦਿਖਾਉਣ ਦੀ ਕੋਸ਼ਿਸ਼ ਕਰੋ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਹਨਾਂ ਵੱਲੋਂ ਅ, ਅ, ਕੈਂਪ ਲਾ ਕੇ ਅੱਜ ਕੰਮ ਕਰਾਇਆ ਜਾ ਰਿਹਾ, ਅ, ਕਿਸ ਤਰ੍ਹਾਂ ਦਾ ਲੱਗ
ਵਧੀਆ ਲੱਗ ਰਿਹਾ ਮਤਲਬ ਕਿ ਅੱਛਾ, ਬਹੁਤ ਵਧੀਆ ਲੱਗ ਰਿਹਾ ਕਿ ਮਤਲਬ ਕਿ ਇਹ ਕੰਮ ਕਰਾਇਆ ਜਾ ਰਿਹਾ, ਕਿਉਂਕਿ ਲੋਕਾਂ ਨੂੰ ਬਹੁਤ ਪ੍ਰੋਬਲਮਸ ਆਉਂਦੀਆਂ, ਦੂਰ ਜਾਣਾ ਪੈਂਦਾ ਅਤੇ ਦੂਰ ਜਾ ਕੇ ਕੰਮ ਕਰਵਾਉਣਾ, ਟਾਈਮ ਵੇਸਟੇਜ। ਜਿਸ ਤਰ੍ਹਾਂ ਕੋਈ ਜੋਬ ਕਰਦਾ ਉਹਦੇ ਲਈ ਵੀ ਪ੍ਰੋਬਲਮਸ ਆਉਂਦੀ ਹੈ ਕਿ ਆਪਣਾ ਸਾਰਾ ਦਿਨ ਮਤਲਬ ਕਿ ਔਫ ਕਰਕੇ ਉੱਥੇ ਜਾਣਾ ਪੈਂਦਾ ਅਤੇ ਕੰਮ ਕਰਵਾਉਣਾ ਪੈਂਦਾ। ਬਹੁਤ ਵਧੀਆ ਹੈ ਕਿ ਮੈਂ ਤਾਂ ਕਹਿੰਦੀ ਹਾਂ ਕਿ ਮਹੀਨੇ 'ਚ ਇੱਕ ਵਾਰੀ ਇਸ ਤਰ੍ਹਾਂ ਦਾ ਕੈਂਪ ਲਗਵਾਉਣਾ ਚਾਹੀਦਾ।
ਅੱਜ ਤੁਹਾਡੇ ਵੱਲੋਂ ਕੀ ਕਰਵਾਇਆ ਗਿਆ?
ਹਾਂਜੀ, ਮੈਂ ਆਪਣੀ ਬੇਟੀ ਦਾ ਬਾਇਓਮੈਟਰਿਕ ਕਰਵਾਉਣਾ ਇੱਕ ਦਾ ਅਤੇ ਛੋਟੀ ਬੇਟੀ ਦਾ ਨਾ ਐਡਰੈਸ ਚੇਂਜ ਕਰਵਾਉਣਾ।
ਕੀ ਕਹਿੰਦੇ ਤੁਹਾਨੂੰ?
ਉਹ ਕਹਿੰਦੇ ਕਿ ਹੋ ਜਾਏਗਾ। ਹਾਂਜੀ।
ਕਿਸ ਤਰ੍ਹਾਂ ਦਾ ਕੰਮ ਕਰ ਰਹੇ?
ਨਹੀਂ, ਬਹੁਤ ਵਧੀਆ ਕੰਮ ਕਰ ਰਹੇ। ਹਾਂਜੀ, thank.
ਤਾਂ ਇਸ ਤਰ੍ਹਾਂ ਹੀ ਲੋਕ ਹੋਰ ਵੀ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਤਾਂ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਕੈਂਪ ਜਿਹੜਾ ਕੈਂਪ ਲਾਇਆ ਗਿਆ ਸ਼ਮਸ਼ੇਰ ਜੀ ਉਹਨਾਂ ਵੱਲੋਂ ਇਲਾਕੇ, ਕਿੱਦਾਂ ਦਾ ਕੰਮ ਕੀਤਾ ਜਾ ਰਿਹਾ?
ਹਾਂਜੀ, ਬਹੁਤ ਵਧੀਆ ਕੰਮ ਕੀ ਕਰ ਰਹੇ ਨੇ, ਆਧਾਰ ਕਾਰਡ ਅਪਡੇਟ ਕਰ ਰਹੇ ਨੇ।
ਤੇ ਹੁਣ ਦੇਖ ਦੇਖ ਆਪਾਂ ਵੀ ਕਰਾਉਣ ਆਏ ਆ, ਨਾਲ ਬੱਚਿਆਂ ਨੂੰ ਸਕੂਲੋਂ ਲੈ ਕੇ ਆਏ ਹਾਂ। ਹੁਣ ਕਰਾਉਣ ਲੱਗੇ ਨੇ, ਅਪਡੇਟ ਕਰਾਉਣ ਲੱਗੇ ਨੇ, ਵਾਰੀ ਆਉਣ ਵਾਲੀ ਹੈ। ਹਾਂਜੀ।
ਤੇ ਹੋਰ ਵੀ ਪਹਿਲਾਂ ਤੁਹਾਡੇ ਕੌਂਸਲਰ ਆ, ਸੱਤ ਅੱਠ ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਕਿੱਦਾਂ ਦੇ ਕੰਮ ਕਰ ਰਹੇ ਇਲਾਕੇ 'ਚ?
ਹਾਂਜੀ, ਕੰਮ ਵਧੀਆ ਕਰ ਰਹੇ ਨੇ। ਪਿੱਛੇ ਸਾਡੇ ਸੀਵਰੇਜ ਦਾ ਬੜਾ ਕੰਮ ਹੋ ਰਿਹਾ ਸੀ ਖਰਾਬ, ਪਾਣੀ ਬਹੁਤ ਖਰਾਬ ਆ ਰਿਹਾ ਸੀ, ਪਾਣੀ ਪੀਣ ਵਾਲਾ ਖਰਾਬ ਆ ਰਿਹਾ ਸੀ। ਉਹ ਵੀ ਆ ਕੱਲ੍ਹ ਮਸ਼ੀਨਾਂ ਲਵਾ ਕੇ ਕੱਲ੍ਹ ਸਹੀ ਹੋਇਆ। ਹੁਣ ਬੜੀਆਂ ਕੰਪਲੇਂਟਾਂ ਆ ਰਹੀਆਂ ਸੀ, ਉਹ ਉਹ ਵੀ ਸਹੀ ਕਰਾਇਆ ਕੱਲ੍ਹ, ਹੁਣ ਹੋਇਆ ਸਹੀ।
ਹਾਂਜੀ, ਕੀ ਕਹਿਣਾ ਚਾਹੁੰਦੇ, ਕਿੱਦਾਂ ਕੰਮ ਕਰ ਰਹੇ
ਕਿੱਥੇ ਆਉਣਾ?
ਤਾਂ ਹੋਰ ਵੀ ਇਲਾਕੇ ਦੇ। ਹਾਂਜੀ ਵੀਰ ਜੀ, ਕਿੱਦਾਂ ਦਾ ਜਿਹੜਾ ਸਹਿਯੋਗ ਆ ਜਿਹੜਾ ਇਲਾਕੇ ਦੇ ਲੋਕਾਂ ਨੂੰ ਕੀਤਾ?
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕਰ ਰਹੇ ਆਪਣੇ ਕੌਂਸਲਰ ਸਾਹਿਬ ਅਤੇ ਸਾਰਾ ਕੰਮ ਜਿਹੜਾ ਮਤਲਬ ਬਹੁਤ ਵਧੀਆ ਹੋ ਰਿਹਾ। ਜਿਹੜਾ ਵੀ ਕੰਮ ਅੱਗੇ ਮਤਲਬ ਕਿਸੇ ਨੇ ਨਹੀਂ ਕੀਤਾ ਅਤੇ ਇਹ ਬਹੁਤ ਵਧੀਆ ਆਣ ਕੇ ਕੰਮ ਕਰ ਰਹੇ। ਜਿਹੜੀ ਕੋਈ ਮੁਸ਼ਕਿਲ ਆ ਰਹੀ ਆ, ਆਣ ਕੇ ਗੱਲ ਸੁਣ ਰਹੇ ਆ ਸਾਰਿਆਂ ਦੀ ਅਤੇ ਜੋ ਵੀ ਕੋਈ ਪ੍ਰੋਬਲਮ ਹੁੰਦੀ ਆ, ਇਹ ਹੱਲ ਕਰਦੇ ਆਣ ਕੇ ਉਸੇ ਵੇਲੇ।
ਅੱਜ ਕੈਂਪ ਵੀ ਲਾਇਆ ਗਿਆ।
ਹਾਂਜੀ, ਅੱਜ ਕੈਂਪ ਵੀ ਲਾਇਆ ਗਿਆ। ਕੋਈ ਵੀ ਮਸਲਾ ਹੁੰਦਾ, ਕੋਈ ਲਾਈਟ ਦਾ, ਕੋਈ ਗਲੀ ਦਾ, ਉਸੇ ਵੇਲੇ ਆਣ ਕੇ ਮਤਲਬ ਗੱਲਬਾਤ ਆਪਣੀ ਸੁਣਦੇ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਕੈਂਪ ਲਾਇਆ ਗਿਆ ਸ਼ਮਸ਼ੇਰ ਭਾਜੀ ਨਾਲ?
ਇੱਧਰ ਇਧਰ ਯਾਰ, ਆ ਦੱਸ, ਮੈਨੂੰ ਨਹੀਂ ਆਉਂਦਾ ਉਹਦਾ ਬੋਲਣਾ, ਇਹਨੂੰ ਆਉਂਦਾ ਵਾ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਸ਼ਮਸ਼ੇਰ ਜੀ ਨਾਲ ਕੈਂਪ ਲਾਇਆ ਗਿਆ? ਇੱਧਰ ਨੂੰ,
ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਕੈਂਪ ਲਾਇਆ।
ਇੱਧਰ ਦੇਖੋ, ਕੈਮਰੇ ਵੱਲ ਵੇਖੋ।
ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਇੱਥੇ ਕੈਂਪ ਲਾਇਆ ਏ। ਲੋਕਾਂ ਨੂੰ ਬੜੀਆਂ ਸਹੂਲਤਾਂ ਮਿਲਣ ਡੀਆਂ ਇਹਦੇ ਨਾਲ। ਲੋਕਾਂ ਨੂੰ ਤੰਗ ਨਹੀਂ ਹੋਣਾ ਪਊਗਾ, ਬਾਹਰ ਦੂਰ ਜਾ ਕੇ ਠੀਕ ਨਹੀਂ ਕਰਵਾਉਣੇ ਪੈਣੇ, ਘਰ ਬੈਠੇ ਠੀਕ ਹੋਣ ਡੇ ਇਹਨਾਂ ਦੇ ਆਧਾਰ ਕਾਰਡ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਕਿੱਦਾਂ ਦਾ ਕੰਮ ਕੀਤਾ ਜਾ ਰਿਹਾ ਇਹਨਾਂ ਵੱਲੋਂ?
ਕੰਮ ਇਹਨਾਂ ਦਾ ਬਹੁਤ ਵਧੀਆ ਕੰਮ ਕੀਤਾ ਜਾਂਦਾ ਇਹਨਾਂ ਵੱਲੋਂ।
ਠੀਕ ਹੈ, ਹੋਰ ਇਹ ਅੱਜ ਕੀ ਕੀਤਾ ਜਾ ਰਿਹਾ ਇਹਨਾਂ ਵੱਲੋਂ?
ਅੱਜ ਆਧਾਰ ਕਾਰਡ ਦੇ ਸਾਰੇ ਜੋ ਵੀ ਕੰਮ ਹੋਣ ਵਾਲੇ ਆ, ਕਿਸੇ ਦੇ ਅਪਡੇਟ ਹੋਣ ਵਾਲੇ ਆ, ਕਿਸੇ ਦੀ ਤਰੀਕ ਠੀਕ ਹੋਣ ਵਾਲੀ ਆ, ਕਿਸੇ ਦੇ ਕੋਈ ਫੋਟੋ ਨਹੀਂ ਠੀਕ, ਕੁਝ ਵੀ ਜੋ ਵੀ ਹੈਗਾ ਉਹ ਕਰੀ ਜਾਣ ਡੇ, ਉਹ ਸਾਰਾ ਵਧੀਆ ਕਰਨ ਡੇ।
ਤਾਂ ਇਹ ਸੀ ਸਾਡੇ ਨਾਲ ਇਲਾਕੇ ਦੇ ਲੋਕ ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਫਿਰ ਇਸੇ ਤਰ੍ਹਾਂ ਕਿਸੇ ਹੋਰ ਅ, ਨਵੀਂ ਵਾਰਡ ਦੇ ਵਿੱਚ ਨਵੇਂ ਕੌਂਸਲਰ ਦੇ ਇਲਾਕੇ ਦੇ ਕੰਮ ਉਹਨਾਂ ਵੱਲੋਂ ਜਿਹੜੇ ਕੀਤੇ ਜਾ ਰਹੇ ਜਾਂ ਕੋਈ ਮੁਸ਼ਕਲ ਆ ਰਹੀ ਹੈ ਜਾਂ ਲੋਕਾਂ ਦਾ ਕੀ ਕਹਿਣਾ, ਤਾਂ ਤਮਾਮ ਮੁੱਦੇ ਜਾਂ ਗੱਲਬਾਤ ਜਿਹੜੀ ਆ ਉਹ ਜਲਦ ਨਿਊਜ਼ ਹੈਡਲਾਈਨ ਟੂਡੇ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।